ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਦੀ ਜਦੋਂ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਮੋਹਾਲੀ ਦੇ ਵਿੱਚ ਉਹਨਾਂ ਨੂੰ ਡਿਟੇਨ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਆਕਰੋਸ਼ ਪੈਦਾ ਹੁੰਦਾ ਹੈ। ਸੰਯੁਕਤ ਕਿਸਾਨ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚਾ ਜੋ ਗੈਰ ਰਾਜਨੀਤਿਕ ਸੀਗੀ, ਅੱਜ ਇੱਕ ਮੰਚ ਤੇ ਇਕੱਠੇ ਹੋਏ ਨੇ ਕਿਸਾਨੀ ਮੁੱਦਿਆਂ ਨੂੰ ਲੈ ਕੇ। ਇਸ ਵਕਤ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਆਖਿਰਕਾਰ ਅੱਜ ਜੋ ਗੈਰ ਰਾਜਨੀਤਿਕ ਸੀਗੇ ਤੇ ਅੱਜ ਜਿਹੜੇ ਐਸਕੇਐਮ ਅਸੀਂ ਇਕੱਠੇ ਹੋ ਚੁੱਕੇ ਨੇ, ਹੁਣ ਆਪਾਂ ਕਹੀਏ ਕਿ ਹੁਣ ਮੁੱਦਾ ਜਿਹੜਾ ਹੈ ਉਹ ਸਰਕਾਰ ਤੱਕ ਪੂਰਾ ਪਹੁੰਚੂਗਾ?
ਅਸੀਂ ਐਸੀ ਆਹੀ ਤਾਂ ਲੜਾਈ ਲੜਦੇ ਤੇ ਇਹ ਗੈਰ ਰਾਜ- ਅ, ਰਾਜਨੀਤਿਕ ਵਾਲਿਆਂ ਨੂੰ ਲੱਗਦਾ ਤੇ ਵੀ ਅਸੀਂ ਬਹੁਤ ਭਾਰੂ ਪੈ ਗਏ, ਚਾਹੇ ਇਹ ਸਰਕਾਰ ਗੈਲ ਤੇ ਚਾਹੇ ਕਿਸੇ ਪੱਤਰਾਂ ਵੀ, ਪਰ ਹੁਣ ਇਕੱਠੇ ਹੋ ਗਏ। ਸਾਡੀ ਲੜਾਈ ਸਾਨੂੰ ਯਕੀਨੀ ਹੋ ਗਈ ਵੀ ਅਸੀਂ ਹੌਲੀ ਹੌਲੀ ਲੋਕਾਂ ਨੂੰ ਜਗਾ ਕੇ ਇਕੱਠੇ ਕਰ ਲੈਣਾ। ਜਿੱਤ ਲੜਦੇ ਲੋਕਾਂ ਦੀ ਉਹ ਹੋਣੀ ਹੈ, ਸੰਘਰਸ਼ ਕਰਦਿਆਂ ਦੀ ਹੋਣੀ ਹੈ। ਇਹਨਾਂ ਦੀਆਂ ਗੋਡਣੀਆਂ ਲੱਗੀਆਂ ਵੀਆਂ। ਅਗਲੇ ਸਤਾਈ ਵਿੱਚ ਅਸੀਂ ਭਗਵੰਤ ਮਾਨ ਨੂੰ ਇਸ ਤਰ੍ਹਾਂ ਭੇਜੂਗੇ ਜਿਸ ਤਰ੍ਹਾਂ ਸੁਖਬੀਰ ਬਾਦਲ ਫਿਰਦਾ ਨਾ ਹੁਣ, ਉਹੀ ਹਾਲ ਇਹਦਾ ਹੋਊਗਾ। ਚਰਨਜੀਤ ਦਾ ਦੇਖ ਲਓ ਕਿਆ ਹਾਲ ਹੈ, ਉਹੀ ਹਾਲ ਭਗਵੰਤ ਮਾਨ ਦਾ ਹੋਊਗਾ। ਲੋਕਾਂ ਮਾ ਐਂ ਬੈਠੇ ਕਰੂਗਾ ਜਿਸ ਤਰ੍ਹਾਂ ਪਹਿਲਾਂ ਬੈਠਦਾ ਤੱਪੜ ਵਿਛਾ ਕੇ ਨਾ ਵੀ ਮੈਂ ਅ, ਅ, ਧਰਨਿਆਂ ਮਾ ਤੇ ਨਿਕਲੀ ਵੀ ਸਰਕਾਰ ਹੈ ਸਾਡੀ, ਫਲਾਣਾ ਨਿਕਲਿਆ ਵਾ। ਇਹਨੂੰ ਸੋਝੀ ਲਿਆ ਦੂੰਗੇ, ਪਿੰਡਾਂ ਮਾ ਵੜੂਗੇ, ਗੋਹੇ ਗੈਲ ਸਵਾਗਤ ਹੋਊਗਾ। ਐ ਨਹੀਂ ਵੀ ਇੱਟਾਂ ਪੱਥਰ ਵੀ ਨਹੀਂ ਮਾਰਦੇ ਅਸੀਂ, ਗੋਹਾ ਮਾਰੇ ਕਰੂੰਗੇ ਇਹਨਾਂ ਦਾ। ਆਪਣਾ ਸੋਚ ਸਮਝ ਕੇ ਪਿੰਡਾਂ ਮਾ ਬੜਾ।
ਜਦੋਂ ਕਿਸਾਨਾਂ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਮੋਰਚਾ ਲੱਗਦਾ ਹੈ ਤਾਂ ਇਹੀ ਸਰਕਾਰ ਜਿਹੜੀ ਹੈ, ਇਹਨਾਂ ਦੇ ਨੁਮਾਇੰਦੇ ਧਰਨਿਆਂ ਜਾ ਕੇ ਬਹਿੰਦੇ ਸੀਗੇ, ਕਹਿੰਦੇ ਸੀਗੇ ਵੀ ਇਹ ਕਿਸਾਨਾਂ ਦੇ ਮੁੱਦੇ ਹੱਲ ਕਰਾਂਗੇ, ਇੱਕ ਵਾਰ ਸਾਡੀ ਸਰਕਾਰ ਬਣਨ ਦਿਓ। ਇਸ ਵਾਰ ਸਰਕਾਰ ਬਣ ਗਈ, ਕਹਿੰਦੇ ਪੀਲਾ ਬਲਡੋਜ਼ਰ ਚੱਲਿਆ, ਪਰ ਬੜਾ ਭਾਰੀ ਪਿਆ ਕਿਸਾਨਾਂ ਤੇ।
ਜਦੋਂ ਸਰਕਾਰ ਬਣਾਉਣੀ ਸੀਗੀ ਉਸ ਟਾਈਮ ਤਾਂ ਇਹ ਸਾਰੇ ਕਿਸਾਨਾਂ ਦੇ ਨਾਲ ਸੀਗੇ। ਉਸ ਟਾਈਮ ਤਾਂ ਇੱਥੇ ਤੱਕ ਕਹਿੰਦੇ ਤੇ ਵੀ ਤੁਹਾਨੂੰ ਸੈਂਟਰ ਤੇ ਜਾਣ ਦੀ ਲੋੜ ਹੀ ਨਹੀਂ ਹੈਗੀ, ਐਮ ਐਸ ਪੀ ਵੀ ਤੁਹਾਨੂੰ ਅਸੀਂ ਦੇ ਕਰੂੰਗੇ, ਐਮ ਐਸ ਪੀ ਦਾ ਕਾਨੂੰਨ ਅਸੀਂ ਬਣਾਉਂਗੇ, ਸਾਡੇ ਕੋਲ ਇੰਨੇ ਕੁ ਫੰਡ ਆ ਵੀ ਸੈਂਟਰ 'ਚ ਜਾਣ ਦੀ ਲੋੜ ਹੀ ਨਹੀਂ ਹੈਗੀ, ਤੁਸੀਂ ਕਹਿੰਦਾ ਸਾਡੀ ਸਰਕਾਰ ਬਣਾਓ, ਪਰਾਲੀ ਦੇ ਮੁੱਦੇ ਅਸੀਂ ਹੱਲ ਕਰੂੰਗੇ। ਕਿਹੜੀ ਚੀਜ਼ 'ਤੇ ਖੜ੍ਹੇ ਆ ਇਹ? ਪਰਾਲੀ ਦਾ ਮੁੱਦਾ ਤਾਂ ਜਿਹੜਾ ਪਰਾਲੀ ਦੇ ਮੁੱਦੇ ਪਰ ਇਹਨਾਂ ਨੇ ਜੱਟਾਂ ਦੇ ਪਰਚੇ ਦਿੱਤੇ, ਫਰਦਾਂ ਤੇ ਲਾਲ ਲਕੀਰ ਨਾਲ ਪੈਨ ਚਲਾਇਆ ਆ। ਹੁਣ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੂੰ ਬੁਲਾ ਕੇ ਚੰਡੀਗੜ੍ਹ ਆਪਣੇ ਘਰ ਬੁਲਾ ਕੇ ਮੀਟਿੰਗ ਦੇ ਬਹਾਨੇ ਸਾਰਿਆਂ ਦੀਆਂ ਅਰੈਸਟਾਂ ਪਾਈਆਂ ਆ। ਹੁਣ ਸੰਯੁਕਤ ਕਿਸਾਨ ਮੋਰਚੇ ਨਾਲ ਜਿਹੜਾ ਕੁਝ ਹੋਇਆ ਏ ਉਹ ਆਪਾਂ ਦੇਖਿਆ ਆ। ਗੈਰ ਰਾਜਨੀਤਿਕ ਨਾਲ ਉਹਨਾਂ ਦੀਆਂ ਟਰੈਲੀਆਂ ਤੱਕ ਨਹੀਂ ਛੱਡੀਆਂ, ਗੈਸ ਸਿਲੰਡਰ ਨਹੀਂ ਛੱਡੇ, ਆਟਾ ਨਹੀਂ ਛੱਡਿਆ, ਗੁੜ ਨਹੀਂ ਛੱਡਿਆ, ਚੌਲ ਨਹੀਂ ਛੱਡੇ। ਇਹ ਕਿਹੜੀ ਭੁੱਖੀ ਸਰਕਾਰ ਆ ਗਈ ਯਾਰ? ਅਸੀਂ ਤਾਂ ਪਹਿਲੀ ਵਾਰ ਦੇਖੀ ਆ। ਇਹਨੂੰ ਕਹੀ ਤਾਂ ਜਾਂਦੇ ਆ ਵੀ ਬੇਅੰਤ ਸਿੰਘ ਦੇ ਨਾਲ ਦੀ ਰੂਹ ਆ ਗਈ ਇਹਦੇ 'ਚ। ਇਹਦੇ ਤਾਂ ਬੇਅੰਤ ਸਿੰਘ ਦੇ ਅੱਗੇ ਜਾ ਕੇ ਨਾ ਔਰੰਗਜ਼ੇਬ ਦੀ ਰੂਹ ਆ ਗਈ ਇਹਦੇ 'ਚ, ਜਿਹੜਾ ਇਹ ਹਾਲਾਤ ਜੱਟਾਂ ਨਾਲ ਕਰ ਰਿਹਾ ਏ। ਇੱਕ ਪਾਸੇ ਤਾਂ ਕਹਿੰਦਾ ਮੈਂ ਜੱਟਾਂ ਦਾ ਮੁੰਡਾ ਏ, ਜੱਟਾਂ ਜੱਟਾਂ ਨੂੰ ਇੰਨਾ ਪਤਾ ਨਹੀਂ ਕਿਸਾਨਾਂ ਨੂੰ ਜਿੰਨਾ ਮੈਂ ਗਿਆ। ਇਹ ਅੱਜ ਤੱਕ ਭੰਡ ਖੇਤ 'ਚ ਗਿਆ ਕਾਹਦਾ? ਕਦੋਂ ਗਿਆ ਖੇਤ ਦੇ ਵਿੱਚ ਅੱਜ ਤੱਕ? ਇਹਨੇ ਖੇਤ ਦੇ ਵਿੱਚ ਇਹ ਕਹਿੰਦਾ ਮੈਂ ਬਰੋਜਾ ਲਾਇਆ, ਫਲਾਣਾ ਕਰਿਆ, ਬਰੋਜਾ ਤਾਂ ਇੱਕ ਪਾਸੇ ਲਾਇਆ, ਇਹ ਪਟਾ ਹੀ ਚੜਾ ਕੇ ਦਿਖਾ ਦੇਵੇ, ਬਾਕੀ ਗੱਲਾਂ ਤਾਂ ਬਾਅਦ ਦੀਆਂ ਜਿਹੜੀਆਂ ਇਹ ਗੱਲਾਂ ਕਰਦਾ ਏ। ਇਹਨੇ ਅੱਜ ਤੱਕ ਸਟੇਜਾਂ 'ਤੇ ਖੜ ਕੇ ਚੁਟਕਲੇ ਸੁਣਾਏ ਆ, ਲੋਕਾਂ ਨੂੰ ਹਸਾਇਆ, ਹੋਰ ਕੁਝ ਨਹੀਂ ਕਰਿਆ। ਉਹੀ ਕੁਝ ਹੁਣ ਕਰ ਰਿਹਾ ਇਹ, ਜਿਹੜਾ ਕੁਝ ਵੀ ਕਿਸਾਨਾਂ ਨਾਲ ਹੋਰ ਚੀਜ਼ਾਂ ਨਾਲ ਕਰ ਰਿਹਾ, ਸਭ ਤੋਂ ਮਾੜਾ ਕਰ ਰਿਹਾ ਇਹ। ਅੱਜ ਪੰਜਾਬ ਦੇ ਹਾਲਾਤ ਦੇਖ ਲਓ, ਕੋਈ ਬੰਦਾ ਆਪਣੇ ਘਰ ਤੇ ਬਾਹਰ ਨਹੀਂ ਨਿਕਲ ਸਕਦਾ, ਹਾਲਾਤ ਇੰਨੇ ਮਾੜੇ ਹੋਏ ਵੇ ਆ, ਥਾਂ ਥਾਂ ਗੋਲੀ ਚੱਲ ਰਹੀ ਆ, ਥਾਂ ਥਾਂ ਧਰਨੇ ਲੱਗ ਰਹੇ ਆ। ਜਿਹੜੇ ਪੰਜਾਬ ਦੇ ਹਾਲਾਤ ਆ, ਇੱਕ ਪਾਸੇ ਤਾਂ ਕਹਿੰਦਾ ਵੀ ਜੱਟਾਂ ਨੇ ਉੱਥੇ ਧਰਨੇ ਸੜਕਾਂ ਰੋਕ ਕੇ ਵਪਾਰ ਦਾ ਨਾਸ ਮਾਰਤਾ। ਅੱਜ ਤੁਸੀਂ ਦੇਖੋ ਵੀ ਬਾਹਰ ਤੇ ਕੋਈ ਆ ਕੇ ਇੱਥੇ ਵਪਾਰ ਕਰਨ ਨੂੰ ਹੀ ਤਿਆਰ ਨਹੀਂ ਹੈਗਾ, ਕਿਸੇ ਨੂੰ ਆਪਣੀ ਸੁਰੱਖਿਆ ਦੀ ਜ਼ਿੰਮੇਵਾਰੀ ਨਹੀਂ ਹੈਗੀ। ਪਤਾ ਹੀ ਨਹੀਂ ਸਰਕਾਰ ਕਿੱਧਰ ਨੂੰ ਚੱਲ ਰਹੀ ਹੈ, ਕਿੱਧਰ ਨੂੰ ਨਹੀਂ, ਕੌਣ ਚਲਾ ਰਿਹਾ ਏ। ਦਿੱਲੀ ਦੇ ਬੰਦੇ ਆ ਜਿਹੜੇ ਉਹ ਪੰਜਾਬ ਨੂੰ ਲੁੱਟਣ ਵਾਸਤੇ ਆਏ ਵੇ ਆ, ਲੁੱਟ ਕੇ ਉਹਨਾਂ ਨੇ ਆਪਣਾ ਘਰ ਭਰ ਲੈ ਜਾਣਾ ਏ, ਹਰ ਜੁੱਤੀਆਂ ਇਹਨਾਂ ਨੇ ਖਾਣੀਆਂ।
ਅਤੇ ਇਸ ਦੇ ਨਾਲ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਇਸ ਵਾਰ ਇੰਚਾਰਜ ਲਾ ਦਿੱਤਾ। ਕਹਿੰਦੇ ਪੰਜਾਬ ਦਾ, ਕਹਿੰਦੇ ਵੀ ਸਰਕਾਰ ਦੋ ਹਜ਼ਾਰ ਸਤਾਈ ਦੀ ਤਿਆਰੀਆਂ ਵਿੱਚ ਹੈ।
ਤਿਆਰੀਆਂ ਦਿੱਲੀ ਤੇ ਇਹਨਾਂ ਦੀ ਛੁੱਟੀ ਹੋ ਗਈ, ਹੁਣ ਦਿੱਲੀ ਤੇ ਵਿਹਲੇ ਹੋ ਗਏ, ਉਹ ਲਿਆ ਕੇ ਇੱਥੇ ਇੰਚਾਰਜ ਲਾਤਾ। ਜਿਨ੍ਹਾਂ ਬੰਦਿਆਂ ਪਰ ਜੇਲ੍ਹਾਂ 'ਚ ਰਹੇ ਹੋਵੇਂ, ਘਪਲੇ ਦੇ ਇਲਜ਼ਾਮ ਚੱਲਦੇ ਹੋਵੇਂ, ਉਹ ਪੰਜਾਬ ਨੂੰ ਕਿਆ ਸਿੱਖਿਆ ਦਊਂਗੇ? ਕਿਹੜੀ ਸਿੱਖਿਆ ਨੀਤੀ ਬਣਾਉਂਗੇ? ਉਹ ਕਿਹੜਾ ਪੰਜਾਬ ਦਾ ਮਾਡਲ ਤਿਆਰ ਕਰੂੰਗੇ? ਅਸੀਂ ਇਹਨਾਂ ਇਹਦਾ ਸਿਰਫ ਇੱਕ ਲੁੱਟਣ ਵਾਸਤੇ ਆਏ ਆ, ਹੋਰ ਕੁਛ ਨਹੀਂ ਹੈਗਾ। ਲੁੱਟ ਕੇ ਇਹਨਾਂ ਨੇ ਆਪਣੇ ਘਰ ਭਰਨੇ ਆ। ਆ ਤੁਸੀਂ ਆ ਜਾ ਕੇ ਦੇਖੋ ਇੱਥੇ ਆ ਕਿਹੜਾ ਇਹਨਾਂ ਦਾ ਜਿਹੜਾ ਪਹਿਲਾਂ ਇੰਚਾਰਜ ਲਾਇਆ ਵੀ ਇਹਨਾਂ ਦਾ, ਜਿਹਨੂੰ ਐਕਟਰ ਦੀ ਨਾਲ ਵਿਆਹ ਕਰਾਇਆ ਸੀ, ਮੈਂ ਨਾਂ ਭੁੱਲ ਗਿਆ ਉਹਦਾ, ਰਾਘਵ ਚੱਢਾ, ਪੰਤਾਲੀ ਕਿੱਲੇ ਜ਼ਮੀਨ ਖਰੀਦੀ ਫਿਰਦਾ ਮਾਜਰੀ ਬਲਾਕ ਦੇ ਵਿੱਚ। ਜਾ ਕੇ ਦੇਖੋ ਕਰੋੜਾਂ ਰੁਪਏ ਦੀਆਂ ਜ਼ਮੀਨਾਂ, ਕਿੱਥੇ ਤੋਂ ਪੈਸੇ ਆ ਗਏ ਇਹਨਾਂ ਕੋਲ ਜਿਹੜੀਆਂ ਜ਼ਮੀਨਾਂ ਖਰੀਦ ਲਈਆਂ ਇਹਨਾਂ ਨੇ? ਕਿਹੜੀਆਂ ਤੁਸੀਂ ਕਿਹੜਾ ਇਹ ਪੰਜਾਬ ਨੂੰ ਬਚਾਉਣ ਵਾਸਤੇ ਆਏ? ਇਹ ਇੱਕ ਆਪਣਾ ਢਿੱਡ ਭਰਨ ਵਾਸਤੇ ਆਏ, ਹੋਰ ਕੁਛ ਕਰਨ ਨਹੀਂ ਆਏ ਇੱਥੇ।
ਪ੍ਰਧਾਨ ਸਾਹਿਬ, ਇਸ ਵਾਰ ਬਜਟ ਹੋਇਆ, ਬਜਟ ਇਸ ਵਕਤ ਚੱਲ ਰਿਹਾ, ਕਹਿੰਦੇ ਬਜਟ ਪਾਸ ਕੀਤਾ ਪੰਜਾਬ ਦੇ ਹਿੱਤਾਂ ਦੇ ਲਈ। ਮੰਨਦੇ ਹੋ ਕਿਸਾਨਾਂ ਦੇ ਵਿੱਚ ਕੋਈ ਕਹਿੰਦੇ ਵੇਰਵਾ ਦਿੱਤਾ ਹੀ ਨਹੀਂ ਕਿ ਕਿਸਾਨਾਂ ਲਈ ਕੋਈ ਕਿਸਾਨਾਂ ਦਾ ਮੁੱਦਾ ਵੀ ਨਹੀਂ ਆਇਆ, ਨਾ ਕਿਸਾਨਾਂ ਲਈ ਕੋਈ ਗ੍ਰਾਂਟਾਂ ਪਾਸ ਹੋਈਆਂ ਨੇ। ਕਿਸ ਤਰ੍ਹਾਂ ਦੇ ਨਾਲ ਬਜਟ ਨੂੰ ਪਹਿਲਾਂ ਕਿਵੇਂ ਦੇਖਦੇ ਹੋ?
ਜਿਹੜਾ ਬਜਟ ਆ ਉਹ ਕਿਸਾਨ ਵਿਰੋਧੀ ਹੈ। ਕੋਈ ਕਿਸਾਨਾਂ ਦਾ ਕਰਜ਼ਾ ਨਹੀਂ ਮਾਫ ਕਰਿਆ, ਕੋਈ ਹੋਰ ਕਿਸਾਨਾਂ ਨੂੰ ਕੋਈ ਉਹਦੇ 'ਚ ਸਹੂਲਤ ਨਹੀਂ ਦਿੱਤੀ। ਸਤਾਸੀ ਪਰਸੈਂਟ ਲੋਕ ਜਿਹੜੇ ਕਿਸਾਨੀ ਵਾਲੇ ਪਿੰਡਾਂ 'ਚ ਰਹਿੰਦੇ ਆ, ਬਜਟ ਦਾ ਉਹਦੇ 'ਚ ਬਹੁਤ ਘੱਟ ਹਿੱਸਾ ਜਿਹੜਾ ਪਿੰਡਾਂ ਨੂੰ ਦਿੱਤਾ ਇਹਨਾਂ ਨੇ। ਇਹ ਕਿਸਾਨ ਵਿਰੋਧੀ ਬਜਟ ਹੈ। ਇਹ ਸਰਕਾਰ ਝੂਠ ਬੋਲ ਰਹੀ ਹੈ ਵੀ ਇਹ ਕਿਸਾਨਾਂ ਦੇ ਹੱਕ 'ਚ ਬਜਟ ਹੈ। ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਇਹਦਾ ਬਜਟ ਦਾ।
ਜਿਸ ਤਰ੍ਹਾਂ ਹੁਣ ਐਸਕੇਐਮ ਤੇ ਗੈਰ ਰਾਜਨੀਤੀ ਜਿਹੜੀ ਹੁਣ ਇਕੱਠੀ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਹੁਣ ਕੀ ਤਾਕਤ ਮਿਲੂਗੀ? ਹੁਣ ਜੋ ਮੁੱਦਿਆਂ ਤੇ ਗੈਰ ਰਾਜਨੀਤਿਕ ਧਰਨੇ ਲਾ ਕੇ ਬੈਠੇ, ਕਿ ਐਸਕੇਐਮ ਹੁਣ ਮਿਲ ਕੇ ਸਹਿਯੋਗ ਦਊਗੀ ਪ੍ਰੋਪਰ?
ਅਸੀਂ ਤਾਂ ਪਹਿਲਾਂ ਵੀ ਉਹਨਾਂ ਨਾਲ ਮੀਟਿੰਗਾਂ ਕਰਦੇ ਰਹੇ, ਪਰ ਕੁਝ ਮੁੱਦਿਆਂ ਪਰ ਸਾਡੀ ਜਿਹੜਾ ਇਕੱਠ ਨਹੀਂ ਹੋ ਸਕਿਆ। ਅਸੀਂ ਤਾਂ ਪਹਿਲਾਂ ਵੀ ਚਾਹੁੰਦੇ ਵੀ ਜਿਹੜੀਆਂ ਜਿਸ ਤਰ੍ਹਾਂ ਹੁਣ ਦਿੱਲੀ ਸੰਘਰਸ਼ 'ਚ ਸਾਰੀਆਂ ਐਸਕੇਐਮ ਜਿਹੜੀਆਂ ਸਾਰੇ ਲੀਡਰ ਇਕੱਠੇ ਤੇ, ਉਸੇ ਤਰ੍ਹਾਂ ਹੁਣ ਸਾਰੇ ਲੀਡਰ ਇਕੱਠੇ ਹੋ ਕੇ ਚੱਲਣਗੇ ਅਗਾਂਹ ਨੂੰ। ਉਮੀਦ ਤਾਂ ਅਸੀਂ ਇਹੀ ਰੱਖਦੇ ਹਾਂ। ਇਸੇ ਤਰ੍ਹਾਂ ਪਹਿਲਾਂ ਵਾਂਗੂ ਜਿਹੜਾ ਸੰਘਰਸ਼ ਹੈ ਹੋਰ ਤੇਜ਼ ਕਰਿਆ ਜਾਊਗਾ, ਔਰ ਹੁਣ ਜਿਹੜਾ ਸੰਘਰਸ਼ ਆਉਣ ਵਾਲੇ ਟਾਈਮ 'ਚ ਇਕੱਠੇ ਹੋ ਕੇ ਲੜੋਗੇ ਔਰ ਸੰਘਰਸ਼ ਜਿੱਤੋਗੇ। ਜਿਹੜਾ ਭਗਵੰਤ ਮਾਨ ਸਰਕਾਰ ਨੇ ਉੱਥੇ ਸ਼ੰਭੂ ਤੇ ਖਨੌਰੀ ਬਾਰਡਰ 'ਤੇ ਕਿਸਾਨਾਂ 'ਤੇ ਸ਼ਾਂਤਮਈ ਬੈਠਿਆਂ 'ਤੇ ਜਿਹੜਾ ਉੱਥੇ ਜਿਹੜਾ ਵਿਵਹਾਰ ਕਰਿਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਇਹ ਜਾਂ ਇਹਨਾਂ ਨੂੰ ਸ਼ਾਂਤਮਈ ਤਰੀਕੇ ਨਾਲ ਕਿਸਾਨਾਂ ਨੂੰ ਕਰਨਾ ਤਾਂ ਚਾਹੀਦਾ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਮੀਟਿੰਗਾਂ ਹੁੰਦੀਆਂ ਨੇ, ਮੀਟਿੰਗਾਂ ਬੁਲਾਈਆਂ ਗਈਆਂ, ਲੜਾਈ ਕੇਂਦਰ ਨਾਲ ਸੀਗੀ, ਪਰ ਮੰਨਦੇ ਹੋ ਜੋ ਪੀਲਾ ਬਲਡੋਜ਼ਰ ਪੰਜਾਬ ਨੇ ਚਲਾਇਆ, ਹੁਣ ਇਹ ਲੜਾਈ ਪੰਜਾਬ ਦੇ ਨਾਲ ਸਿੱਧੀ ਟੱਕਰਾ ਹੋ ਚੁੱਕਿਆ ਜੋ ਸਰਕਾਰ ਨੇ ਕੀਤਾ?
ਜਿਹੜੀ ਹੁਣ ਲੜਾਈ ਤੀ, ਇਹ ਪਹਿਲਾਂ ਤਾਂ ਸੈਂਟਰ ਸਰਕਾਰ ਨਾਲ ਸੀ, ਲੇਕਿਨ ਇਹਨਾਂ ਨੇ ਜਿਹੜੀਆਂ ਮੂਹਰੇ ਰੋਕਾਂ ਲਾਈਆਂ, ਇਹ ਪ- ਪੰਜਾਬ ਸਰਕਾਰ ਨੂੰ ਉਹਨਾਂ ਤੇ ਤੜਾਉਣੇ ਚਾਹੀਦੇ ਵੀ ਦਿੱਲੀ ਨੂੰ ਜਾ ਰਹੇ, ਇਹਨਾਂ ਨੂੰ ਦਿੱਲੀ ਜਾਣਾ ਚਾਹੀਦਾ। ਪਰ ਇਹਨਾਂ ਨੇ ਉਲਟਾ ਸਾਡੇ ਗੱਲ ਹੁਣ ਧੋਖਾ ਕਰਿਆ। ਉੱਨੀ ਤਰੀਕ ਨੂੰ ਇਹਨਾਂ ਨੇ ਇੰਨਾ ਜ਼ਬਰ ਕਰਿਆ ਵੀ ਜਿਹਦੀ ਕੋਈ ਕਾਣਾ ਦੂਏ ਜਿਹੜੇ ਆਪਣੇ ਗੁਆਂਢੀ ਆ, ਇਹ ਪਾਕਿਸਤਾਨ ਹੈ, ਜੇ ਕਿਤੇ ਉਹ ਮਿਲਣ ਚਲੇ ਜਾਵੇ, ਉਹ ਵੀ ਨਹੀਂ ਆਪਣੀ ਗੱਲ ਆ ਵਤੀਰਾ ਕਰ ਸਕਦਾ। ਇਹ ਨਾ ਸਰਕਾਰ ਨੇ ਤਾਂ ਸਾਰੀਆਂ ਹੱਦਾਂ ਪਾਰ ਕਰਕੇ ਜਿੰਨੀਆਂ ਟਰਾਲੀਆਂ ਸਾਰੀਆਂ ਚੋਰੀ ਕਰਤੀਆਂ, ਦਿੱਲੀ ਤੱਕ ਟਰਾਲੀ ਪਹੁੰਚ ਗਈ। ਪਰ ਇਹਨਾਂ ਨੂੰ ਜਿਹੜਾ ਤਿੰਨ ਹਜ਼ਾਰ ਪੁਲਿਸ ਵਾਲਾ, ਇਹਨਾਂ ਨੂੰ ਐ ਨਹੀਂ ਪਤਾ ਵੀ ਟਰਾਲੀਆਂ ਕਿੱਧਰ ਜਾ ਰਹੀਆਂ। ਕਿਤੇ ਚਾਰ ਕਿੱਲੇ ਮੈਂ ਖੜਾ ਦਿੰਦੇ, ਉਹਨਾਂ ਉੱਪਰ ਪਹਿਰਾ ਦਿੰਦੇ। ਦਸ ਪੁਲਿਸ ਵਾਲੇ ਪਹਿਰਾ ਨਹੀਂ ਦੇ ਸਕਦੇ ਜਿੱਥੇ ਤਿੰਨ ਹਜ਼ਾਰ ਖੜਾਇਆ ਸਰਕਾਰ ਨੇ। ਇਹ ਸਾਰਾ ਇਹਨਾਂ ਦੀ ਮਿਲੀ ਭੁਗਤ ਗੱਲ ਹੋਇਆ।
ਘਨੌਰ ਦੇ ਵਿਧਾਇਕ ਨੇ ਇਹ ਬਿਆਨ ਦਿੱਤਾ, ਕਹਿੰਦੇ ਵੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਚੀਜ਼ਾਂ ਹੋ ਰਹੀਆਂ ਨੇ, ਮੇਰਾ ਕੋਈ ਹੱਥ ਨਹੀਂ ਹੈਗਾ।
ਜਿਹੜਾ ਐਮ ਐਲ ਏ ਹੈ ਗੁਰਲਾਲ, ਸ਼ਰਾਰਤੀ ਅਨਸਰ ਤਾਂ ਉਹੀ ਸਭ ਤੋਂ ਬੜਾ ਜਿਹਦੇ ਘਰ ਤੇ ਨਿਕਲਦੀਆਂ ਚਾਰ ਟਰਾਲੀਆਂ, ਇੱਥੇ ਟਰੈਕਟਰ ਖੜਿਆ। ਫਿਰ ਉਹਨਾਂ ਦੇ ਸਰਪੰਚ ਹੈ, ਉਹਨਾਂ ਦੇ ਘਰ ਤੇ ਟਰਾਲੀਆਂ ਨਿਕਲਦੀਆਂ, ਉਹਨਾਂ ਦੀ ਕਟਾਈ ਕਰਦਾ ਕ- ਕਿਸਾਨਾਂ ਦੀ। ਉਹ ਅੱਜ ਉੱਥੇ ਅੰਦਰ ਬੈਠੇ ਆ ਜਿੱਥੇ ਹਸਪਤਾਲਾਂ ਦੇ ਵਿੱਚ, ਉਹਨਾਂ ਦੀ ਕੋਈ ਕੋਈ ਪਰਚਾ ਕਰਿਆ ਇਹਨਾਂ ਨੇ? ਕੋਈ ਸਾਰ ਨਹੀਂ ਲੈਂਦਾ। ਇਹ ਤਾਂ ਗੰਦੀ ਸਰਕਾਰ ਆ ਗਈ। ਸਾਨੂੰ ਸਾਨੂੰ ਭਰੋਸਾ ਦਾ ਵੀ ਬਦਲਾਅ ਆਇਆ, ਪਰ ਬਦਲਾਅ ਸਾਡੀ ਵੀ ਸੱਠ ਸਾਲ ਦੀ ਉਮਰ ਹੋ ਗਈ, ਪਰ ਅੱਜ ਤੱਕ ਇਹੋ ਜਿਹਾ ਬ- ਬਦਲਾਅ ਨਹੀਂ ਦੇਖਿਆ ਜਿਹੜਾ ਇਹਨਾਂ ਨੇ ਸਾਡੇ ਇਹ ਆਂਗਣਵਾੜੀ ਵਰਕਰ ਬੈਠੀਆਂ, ਇਹਨਾਂ ਉੱਪਰ ਵੀ ਡੰਡਾ ਘੁਮਾਇਆ, ਸਾਡੀ ਯੂਨੀਅਨ ਉੱਪਰ ਵੀ ਇਹਨਾਂ ਨੇ ਡੰਡਾ ਘੁਮਾਇਆ।
ਹਾਲਾਂਕਿ ਜਦੋਂ ਸਰਕਾਰ ਬਣਨੀ ਸੀਗੀ, ਮੈਨੂੰ ਉਹ ਬਿਆਨ ਯਾਦ ਹੈ, ਕਹਿੰਦੇ ਵੀ ਮਹਿਲਾ ਦੇ ਇੱਜ਼ਤ ਹੋਊਗੀ, ਮਹਿਲਾਵਾਂ ਦੇ ਉੱਤੇ ਕੋਈ ਹੱਥ ਨਹੀਂ ਚੱਕੂਗਾ, ਜੋ ਪੁਰਾਣੀ ਸਰਕਾਰਾਂ ਨੇ ਕੀਤਾ, ਕਹਿੰਦੇ ਅਸੀਂ ਇਹ ਚੀਜ਼ ਨਹੀਂ ਕਰਾਂਗੇ। ਪਰ ਅੱਜ ਦੀ ਜੋ ਵੀਡੀਓ ਆ ਰਹੀਆਂ ਨੇ, ਜੋ ਦੇਖਿਆ ਜਾ ਰਿਹਾ, ਜੋ ਸਰਕਾਰ ਮਹਿਲਾਵਾਂ ਦੇ ਉੱਤੇ ਕਰ ਰਹੀ ਹੈ, ਉਸ ਨੂੰ ਪ੍ਰਧਾਨ ਸਾਹਿਬ ਕਿਵੇਂ ਦੇਖਦੇ?
ਹੁਣ ਮਹਿਲਾ ਸਾਡੇ ਸਾਹਮਣੇ ਦੇਖ ਲਓ, ਆਂਗਣਵਾੜੀ ਵਾਲੀਆਂ, ਇਹਨਾਂ ਦੀ ਕੋਈ ਮੰਗ ਨਹੀਂ ਮੰਨੀ ਜਾ ਰਹੀ। ਸਾਡੇ ਉੱਥੇ ਮੋਰਚੇ ਜਿਹੜੀਆਂ ਮਹਿਲਾ ਨੇ ਦੀਆਂ, ਲੇਡੀ ਮਹਿਲਾ ਦੀਆਂ, ਕਿਸਾਨਾਂ ਦੀਆਂ, ਉਹਨਾਂ ਦੀ ਵੀ ਇਹਨਾਂ ਨੇ ਬੇਇੱਜ਼ਤੀ ਕਰੀ ਉੱਥੇ। ਇਹਨਾਂ ਨੇ ਜਿਹੜਾ ਸਮਾਨ ਹੈ ਸਰਕਾਰ ਨੂੰ ਉੱਥੇ ਸਾਂਭ ਕੇ ਮਤਲਬ ਕਿਸਾਨਾਂ ਦੇ ਸਪੁਰਦ ਕਰਨਾ ਚਾਹੀਦਾ, ਤਾਂ ਇਹਨਾਂ ਮੁਲਾਜ਼ਮ ਦੇ ਉੱਥੇ ਕਿਸ ਤਰ੍ਹਾਂ ਸਮਾਨ ਚੋਰੀ ਹੋ ਗਿਆ। ਇਹਨਾਂ ਨੇ ਕਿਸਾਨਾਂ ਦਾ ਸਮਾਨ ਤਾਂ ਇਸ ਤਰੀਕੇ ਨਾਲ ਕਰਿਆ ਵੀ ਕਿਸਾਨ ਗਾਹਾਂ ਨੂੰ ਮੋਰਚਾ ਨਾ ਲਾਉਣ, ਪਰ ਇਹਦੇ ਛਿੱਟੇ ਜਿਹੜੇ ਸਰਕਾਰ ਨੂੰ ਭੁਗਤਣੇ ਪੈਣੇ ਆ। ਪਿੰਡਾਂ 'ਚ ਕਿਸਾਨਾਂ ਦੇ ਹੁਣ ਜਦ ਵੋਟਾਂ ਆਉਂਗੀਆਂ, ਲੋਕਾਂ ਨੇ ਵੜਨ ਨਹੀਂ ਦੇਣੇ ਇਹਨਾਂ ਨੂੰ ਪਿੰਡਾਂ 'ਚ। ਇਹਨਾਂ ਦਾ ਸਰਕਾਰ ਦਾ ਬਹੁਤ ਜ਼ਿਆਦਾ ਮਾੜਾ ਅਸਰ ਹੋਊਗਾ। ਜਿਹੜਾ ਕੋਈ ਸਰਕਾਰ ਨੇ ਕਿਸਾਨੀ ਖਾਤਰ ਕੰਮ ਕਰਿਆ, ਉਹਦੇ ਪਰ ਵੀ ਇਹਨਾਂ ਨੇ ਪਾਣੀ ਫੇਰਤਾ। ਹੁਣ ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਪਹਿਲਾਂ ਅਕਾਲੀਆਂ ਨੇ ਆਪਣਾ ਸਰਕ ਲੋਕ ਐਂਟੀ ਤੇ ਉਸੇ ਤਰ੍ਹਾਂ ਹੁਣ ਇਹਨਾਂ ਦੇ ਵੀ ਲੋਕ ਪਿੰਡਾਂ 'ਚ ਨਹੀਂ ਵੜਨ ਦਊਗੇ ਇਹਨਾਂ ਨੂੰ।
ਸਰ, ਇੱਕ ਆਖਰ ਦੇ ਵਿੱਚ ਜਿਸ ਦਿਨ ਮੀਟਿੰਗ ਹੁੰਦੀ ਹੈ, ਜਿਸ ਦਿਨ ਮੀਟਿੰਗ ਤੋਂ ਬਾਅਦ ਉਰੇ ਮੋਹਾਲੀ ਡਿਟੇਨ ਕੀਤਾ, ਵੀਡੀਓ ਵਾਇਰਲ ਹੁੰਦੀਆਂ ਨੇ, ਜਦੋਂ ਜੀ ਵੀਡੀਓ ਦੇਖੀ ਸੀਗੀ ਉਦੋਂ ਮਨ ਦੇ ਵਿੱਚ ਕੀ ਆਇਆ?
ਮਨ ਦੇ ਵਿੱਚ ਬਹੁਤ ਦੁੱਖ ਆਇਆ ਯਾਰ ਵੀ ਇੱਕ ਪੰਜ ਵਜੇ ਤੋਂ ਬਾਅਦ ਤਾਂ ਨਾ ਜੇਲ੍ਹ ਦੇ ਵਿੱਚੋਂ ਵੀ ਬੰਦੇ ਨੂੰ ਨਹੀਂ ਲੈਂਦੇ ਹੈਗੇ। ਜਿਸ ਤਰੀਕੇ ਨਾਲ ਇਹਨਾਂ ਨੇ ਬੰਦੇ ਫੜੇ ਆ, ਪੰਜ ਵਜੇ ਦੇ ਬਾਅਦ ਉਹਨਾਂ ਦੀਆਂ ਅਰੈਸਟਾਂ ਪਾ ਪਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ। ਕਿਹੜਾ ਕੁ ਉਹਨਾਂ ਨੇ ਕਿਸਾਨ ਲੀਡਰਾਂ ਨੇ ਇੱਕ ਆਪਣੀਆਂ ਮੰਗਾਂ ਦੇ ਪਿੱਛੇ ਮੰਗਾਂ ਮੰਗਣ, ਸੈਂਟਰ ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਸੀ, ਅਗਲੀ ਮੀਟਿੰਗ ਰੱਖੀ ਗਈ, ਸਾਰਾ ਕੁਝ ਕਰਿਆ ਗਿਆ। ਫਿਰ ਇਹਨਾਂ ਨੂੰ ਕਿਆ ਤਕਲੀਫ ਹੋ ਗਈ ਸੀਗੀ? ਇਹ ਬੀਜੇਪੀ ਦੇ ਥੱਲੇ ਲੱਗ ਕੇ ਇਹਨਾਂ ਨੇ ਆਪਣੇ ਮੰਤਰੀਆਂ ਨੂੰ ਬਚਾਉਣ ਦੇ ਮਾਰਿਆਂ ਨੇ ਆਹ ਸਾਰਾ ਕੁਝ ਕਰਿਆ ਏ, ਹੋਰ ਕੁਝ ਨਹੀਂ ਹੈ।
ਕਹਿੰਦੇ ਵੀ ਬਿਜ਼ਨਸ ਉੱਤੇ ਘਾਟਾ ਵਾ, ਪੰਜਾਬ ਦੀ ਅਰਥ ਵਿਵਸਥਾ ਖਰਾਬ ਹੋ ਰਹੀ ਸੀਗੀ। ਲੁਧਿਆਣਾ ਵਾਲੇ ਕਈ ਜਿਹੜੇ ਬਿਜ਼ਨਸਮੈਨ ਉਹ ਕਹਿ ਰਹੇ ਸੀਗੇ ਭਾਈ ਅਰਥ ਵਿਵਸਥਾ ਖਰਾਬ ਹੋ ਰਹੀ ਹੈ, ਤਾਂ ਕਹਿੰਦੇ ਇਹ ਚੀਜ਼ਾਂ ਹੋਈਆਂ ਨੇ ਵੀ ਪੰਜਾਬ ਦੀ ਸਥਿਤੀ ਨੂੰ ਸੈੱਟ ਕਰਨ ਲਈ ਯੁਵਾ ਜਿਹੜੇ ਉਹਨਾਂ ਨੂੰ ਨੌਕਰੀਆਂ ਮਿਲ ਰਹੀਆਂ। ਕਹਿੰਦੇ ਵੀ ਕਿਸਾਨ ਜਿਹੜੇ ਨੇ ਉਹ ਹਰ ਵਾਰੀ ਰੋਕ ਲੈਂਦੇ ਨੇ, ਸੜਕਾਂ ਰੋਕ ਲੈਂਦੇ ਨੇ, ਟ੍ਰੇਨਾਂ ਰੋਕ ਲੈਂਦੇ ਨੇ, ਟ੍ਰੇਨਾਂ। ਉਹ ਕਹਿੰਦੇ ਵੀ ਵੀ ਕਿਸਾਨ ਇਹ ਸਹੀ ਨਹੀਂ ਕਰ ਰਹੇ, ਵੀ ਪੰਜਾਬ ਦੀ ਅਰਥ ਵਿਵਸਥਾ ਖਰਾਬ ਹੋ ਰਹੀ ਆ।
ਦੇਖੋ, ਕਿਸਾਨਾਂ ਨਾਲ ਇਹ ਵਿਵਸਥਾ ਖਰਾਬ ਹੋ ਰਹੀ ਆ, ਜਿਹੜਾ ਨਿੱਤ ਦਿਹਾੜੇ ਕਤਲ ਹੋ ਰਹੇ ਆ, ਗੈਂਗ ਰੈਸਟ, ਗੋਲੀਆਂ ਚੱਲ ਰਹੀਆਂ ਏ, ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋਏ ਵੇ ਆ, ਵਪਾਰੀ ਡਰਿਆ ਬੈਠਾ ਏ। ਕਿਸਾਨਾਂ ਨੇ ਤਾਂ ਉੱਥੇ ਸੜਕ ਰੋਕੀ ਨਹੀਂ ਹੈਗੀ, ਜੇ ਰੋਕੀ ਵੀ ਤੀ ਤਾਂ ਹਰਿਆਣਾ ਸਰਕਾਰ ਨੇ ਰੋਕੀ ਵੀ ਤੀ, ਬੀਜੇਪੀ ਨੇ ਰੋਕੀ ਵੀ ਤੀ। ਜਿਹੜੀ ਬੀਜੇਪੀ ਆ ਨਾ, ਇਹ ਪੰਜਾਬ ਦੇ ਵਿੱਚ ਅੱਗ ਲਾਉਣਾ ਚਾਹੁੰਦੀ ਆ, ਹੋਰ ਕੁਛ ਨਹੀਂ ਹੈਗਾ। ਇਹਨਾਂ ਨੇ ਅੱਗ ਲਾ ਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ, ਕਿਉਂਕਿ ਜਿੱਥੇ ਜਿੱਥੇ ਇਹਨਾਂ ਦੇ ਆਪਣੇ ਰਾਜ ਆ ਗਏ ਉੱਥੇ ਇਹਨਾਂ ਦਾ ਰਾਜ, ਇਹਨਾਂ ਨੂੰ ਪਤਾ ਵੀ ਪੰਜਾਬ 'ਚ ਸਾਡਾ ਰਾਜ ਆਉਣਾ ਨਹੀਂ। ਇਸ ਤਰੀਕੇ ਨਾਲ ਇਹਨਾਂ ਨੇ ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਵੀ ਆ, ਜਿਹੜੀ ਰਚੀ ਵੀ ਆ, ਇੱਕ ਨੇ ਕਿਸਾਨਾਂ ਨੂੰ ਖਤਮ ਕਰਨ ਦੀ ਰਚੀ ਵੀ ਆ। ਇਹ ਇੱਕ ਬਹੁਤ ਵੱਡਾ ਪਲਾਨ ਆ, ਏਜੰਸੀਆਂ ਕੰਮ ਕਰ ਰਹੀਆਂ ਏ, ਪੰਜਾਬ ਨੂੰ ਇੱਕ ਕਿਸਾਨਾਂ ਨੂੰ ਬਦਨਾਮ ਕਰਕੇ ਪੰਜਾਬ ਨੂੰ ਬਦਨਾਮ ਕਰਿਆ ਜਾ ਰਿਹਾ।
ਹੁਣ ਕਿਆ ਹੁਣ ਅਗਲੀ ਰਣਨੀਤੀ ਕੀ ਹੈ, ਕੀ ਕੁਝ ਹੋ ਰਿਹਾ ਹੈ ਤੇ ਕੀ ਕੁਝ ਕੀਤਾ ਜਾਊਗਾ? ਸਾਰੇ ਹੁਣ ਪਾਰਟੀਆਂ ਇਕੱਠੀਆਂ ਹੋਈਆਂ ਇਸ ਵਕਤ, ਸਾਰੇ ਕਿਸਾਨ ਆਗੂ ਇਕੱਠੇ ਹੋਏ।
ਦੇਖੋ, ਪਹਿਲੀ ਤਾਂ ਸਾਰੇ ਕਿਸਾਨ ਜਥੇਬੰਦੀਆਂ ਨੂੰ ਇਕੱਠੇ ਹੋਣਾ ਚਾਹੀਦਾ ਏ, ਇਕੱਠੇ ਹੋ ਕੇ ਜਿਹੜੀ ਮੰਗ ਆ ਇੱਕ ਮੋਰਚਾ ਵਿੱਢਣਾ ਚਾਹੀਦਾ ਏ। ਜਿਸ ਤਰ੍ਹਾਂ ਪ੍ਰਸ਼ਾਸਨ ਤੇ ਸਰਕਾਰ ਕਿਸਾਨਾਂ ਪਰ, ਦੋਹੇ ਸਰਕਾਰਾਂ ਕਿਸਾਨਾਂ ਪਰ ਚੜ੍ਹ ਰਹੀਆਂ ਏ, ਇੱਕ ਲੋਕਾਂ ਨੂੰ ਕਿਸਾਨਾਂ ਤੇ ਉਹ ਆਸ ਸੀਗੀ ਜਿਹੜੇ ਬੋਲਦੇ ਸੀਗੇ, ਬਾਕੀ ਤਾਂ ਪਾਰਟੀਆਂ ਇਹਨਾਂ ਨੇ ਖਤਮ ਹੀ ਕਰਤੀਆਂ। ਅੱਜ ਉਹਨਾਂ ਨੂੰ ਵੀ ਇਹ ਖਤਮ ਕਰਨ ਤੇ ਤੁਲੇ ਵੇ ਆ ਵੀ ਆਪਣੀ ਮਨਮਰਜ਼ੀ ਨਾਲ ਜੋ ਕੁਛ ਮਰਜ਼ੀ ਕਰੀਏ। ਵੱਡੇ ਵੱਡੇ ਨਸ਼ੇ ਦੇ ਵਪਾਰੀ ਬਾਹਰ ਖੁੱਲ੍ਹੇ ਫਿਰਦੇ ਆ, ਇੱਕ ਗਰੀਬ ਆਦਮੀ ਦਾ ਘਰ ਢਾਇਆ ਜਾ ਰਿਹਾ ਏ। ਅਸੀਂ ਕਹਿ ਰਹੇ ਹਾਂ ਵੀ ਨਸ਼ਾ ਬੰਦ ਹੋਣਾ ਚਾਹੀਦਾ ਏ, ਪਰ ਇੱਕ ਇਹ ਵੀ ਕਿਹੜਾ ਕਾਨੂੰਨ ਆ ਵੀ ਇੱਕ ਤੁਸੀਂ ਗਰੀਬ ਆਦਮੀ ਦੇ ਦੋ ਬਾਲੇ ਢਾਤੇ, ਉਹਦੇ ਬੱਚਿਆਂ ਨੂੰ ਬੇਘਰ ਕਰਤਾ। ਤੁਸੀਂ ਫੜੋ, ਉਹਨਾਂ ਕੋਲ ਤਾਂ ਇੰਨੇ ਇੰਨਾ ਸਮਾਨ ਫੜਿਆ ਹੋਊਗਾ, ਜਿਹਨਾਂ ਕੋਲ ਤਾਂ ਕਿੱਲੋਆਂ ਦੇ ਕਿੱਲੋ ਫੜੇ ਗਏ ਆ। ਇੱਕ ਸਾਡਾ ਆਈ ਜੀ ਆ, ਉਹ ਅੱਜ ਤੱਕ ਭਗੌੜਾ ਏ, ਸਰਕਾਰ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿੱਥੇ ਆ ਉਹ। ਅੱਜ ਤੱਕ ਪਤਾ ਲੱਗਿਆ ਸਰਕਾਰ ਨੂੰ ਕਿੱਥੇ ਆ? ਉਹਨਾਂ ਦੇ ਘਰਾਂ ਨੂੰ ਹੱਥ ਪਾ ਕੇ ਦੇਖੇ ਕਿੱਥੇ ਆ।
ਤਾਂ ਕਿਤੇ ਨਾ ਕਿਤੇ ਪੰਜਾਬ ਦੇ ਜਿਹੜੇ ਜੋ ਕਿਸਾਨ ਨੇ ਅੱਜ ਇੱਥੇ ਇਕੱਠੇ ਹੋਏ ਨੇ, ਇਹਨਾਂ ਦਾ ਸਾਫ਼ ਤੌਰ ਤੇ ਇਹੀ ਕਹਿਣਾ ਹੈ ਕਿ ਹੁਣ ਅਸੀਂ ਸਾਰੇ ਇਕਜੁੱਟ ਹੋ ਚੁੱਕੇ ਹਾਂ। ਸੰਯੁਕਤ ਕਿਸਾਨ ਮੋਰਚਾ ਸੰਯੁਕਤ ਕਿਸਾਨ ਮੋਰਚਾ ਜੋ ਰ- ਗੈਰ ਰਾਜਨੀਤਿਕ ਸੀਗਾ, ਕਹਿੰਦੇ ਇੱਕ ਮੰਚ ਤੇ ਇਕੱਠੇ ਹੋਏ ਨੇ। ਜੋ ਕੁਝ ਹੋਇਆ ਕਿਸਾਨਾਂ ਦੇ ਨਾਲ, ਜੋ ਡਿਟੇਨ ਕੀਤੇ ਗਏ ਜਗਜੀਤ ਸਿੰਘ ਡੱਲੇਵਾਲ, ਹੋਰ ਕਿਸਾਨਾਂ ਨੂੰ ਆਗੂ ਜਿੰਨੇ ਵੀ ਸੀਗੇ, ਜਿੰਨਿਆਂ ਦੀ ਗ੍ਰਿਫਤਾਰੀ ਹੋਈ, ਕਹਿੰਦੇ ਮੁੱਦਿਆਂ ਨੂੰ ਹੁਣ ਲੈ ਕੇ ਫਿਰ ਉੱਥੇ ਪਹੁੰਚਾਂਗੇ। ਪਲੱਸ ਇਹ ਵੀ ਰਹੂਗਾ ਕਿ ਜੋ ਡਿਟੇਨ ਕੀਤੇ ਗਏ ਉਸ ਦੇ ਉੱਤੇ ਵੀ ਅਸੀਂ ਸਰਕਾਰ ਦੇ ਖਿਲਾਫ ਹੈ। ਤਸਵੀਰਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ, ਮੋਹਾਲੀ ਡਿਸਟ੍ਰਿਕਟ ਕੋਰਟ ਦੇ ਬਾਹਰ ਜੋ ਨੇ ਕਿਸਾਨ ਇਸ ਵਕਤ ਬੈਠੇ ਨੇ ਮੰਗਾਂ ਨੂੰ ਲੈ ਕੇ। ਸਭ ਤੋਂ ਪਹਿਲਾਂ ਇਹਨਾਂ ਦਾ ਇਹੀ ਹੈ ਕਿ ਐਮਐਸਪੀ ਦੀ ਜੋ ਮੁੱਦਾ ਸੀਗਾ, ਐਮਐਸਪੀ ਦੇ ਜੋ ਮੁੱਦਾ ਉਸ ਨੂੰ ਅ, ਸ- ਕੀਤਾ ਜਾਵੇ, ਜੋ ਕੇਂਦਰ ਸਰਕਾਰ ਨਾਲ ਮੀਟਿੰਗਾਂ ਚੱਲ ਰਹੀ ਸੀਗਾ। ਫਿਰ ਉਸ ਤੋਂ ਬਾਅਦ ਜੋ ਕਿਸਾਨਾਂ ਉੱਤੇ ਕੇਸ ਸੀਗੇ ਉਹ ਵਾਪਸ ਅ, ਲਏ ਜਾਣ। ਖਮੀਰਪੁਰ ਖੈਰੀ ਜੋ ਖਮੀਰਪੁਰ ਖੈਰੀ ਸੀਗਾ, ਉੱਥੇ ਦੇ ਜੋ ਅ, ਜੋ ਸ਼ਰਾਰਤੀ ਅਨਸਰ ਜੋ ਕਾਂਡ ਕੀਤਾ ਗਿਆ ਸੀਗਾ, ਉਸ ਨੂੰ ਜਲਦ ਉਹਨਾਂ ਦੀ ਸ- ਅ, ਸੁਣਵਾਈ ਕੀਤੀ ਜਾਵੇ, ਲੋਕਾਂ ਨੂੰ ਉਹਨਾਂ ਦਾ ਹੱਕ ਮਿਲਿਆ ਜਾਵੇ।